ਕਾਲੀ ਦਲ ਦੇ ਲੋਕ ਸਭਾ ਉਮੀਦਵਾਰ ਅਨਿਲ ਜੋਸ਼ੀ ਦੀ ਨੂੰ ਜਪਲੀਨ ਜੋਸ਼ੀ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਜਿਸ ਵਿੱਚ ਉਹਨਾਂ ਨੇ ਐਸੀ ਭਾਈਚਾਰੇ ਦੇ ਬਾਰੇ ਬੜੇ ਗਲਤ ਸ਼ਬਦਾਂ ਦਾ ਇਸਤੇਮਾਲ ਕੀਤਾ ਹੈ ਜਪਲੀਨ ਜੋਸ਼ੀ ਵੱਲੋਂ ਕਿਹਾ ਗਿਆ ਹੈ ਕਿ ਇਹ ਮਾੜੇ ਦਬਕੇ ਦੇ ਲੋਕ ਇੱਕ ਸ਼ਰਾਬ ਦੀ ਬੋਤਲ ਤੇ 1000 ਰੁਪਏ ਪਿੱਛੇ ਡਿੱਗ ਜਾਂਦੇ ਨੇ ਸਾਰਿਆਂ ਨੂੰ ਜੈ ਪੀਮ ਜੈ ਸਵਾ ਵਿਧਾਨ ਜੀ ਜੈ ਵਾਲਮੀਕੀ ਮੇਰਾ ਨਾਮ ਸਿਮਰਨਜੀਤ ਕੋਹਰ ਆ ਮੈਂ ਭਾਰਤੀ ਆਮੂਲੀ ਵਾਸੀ ਮੁਕਤੀ ਮੋਰਚੇ ਤੋਂ ਮਹਿਲਾ ਵਿੰਗ ਪੰਜਾਬ ਪਰਦਾਨ ਜਿੱਦਾਂ ਕਿ ਇੱਕ ਵੀਡੀਓ ਸਾਡੇ ਕੋਲ ਆਈ ਹੈ ਅਨਿਲ ਜੋਸ਼ੀ ਦੀ ਨੌ ਨੇ ਜੋ ਕਿ ਇਹ ਬੋਲਿਆ ਗਿਆ ਕਿ ਜੋ ਗਰੀਬ ਆ ਉਹ ਹਜ਼ਾਰ ਰੁਪਏ ਔਰ दारू ਦੀ ਬੋਤਲ ਦੇ ਪਿੱਛੇ ਵਿਗਦੇ ਆ ਤੇ ਮੈਂ ਆਪਣੇ ਸਮਾਜ ਅੱਗੇ ਅਪੀਲ ਕਰਦੀ ਆ ਕਿ ਜਦੋਂ ਇਹ ਵੋਟਾਂ ਮੰਗਣ ਆਉਂਦੇ ਆ ਤੇ ਇਹਨਾਂ ਨੂੰ ਆਪਣੀ ਕੀਮਤ ਦੱਸੀ ਜਾਵੇ ਜਿਹੜਾ ਸਾਨੂੰ ਇਹ ਕੀਮਤਾਂ ਦੇ ਵਿੱਚ ਤੋਲਦੀ ਪਈ ਆ ਕਿ ਹੁਣ ਇਹ ਹਜ਼ਾਰ ਰੁਪਏ ਦੱਸਦੀ ਪਈ ਐ ਤੇ दारू ਦੀ ਬੋਤਲ ਦੱਸਦੀ ਪਈ ਐ ਤੇ ਆਉਣ ਵਾਲਾ ਜਿਹੜਾ ਸਾਡਾ ਜੂਥ ਆ ਉਹ दारू ਦੇ ਨਸ਼ਿਆਂ ਦੇ ਵਿੱਚ ਹੀ ਐਲਾਨ ਕੇ ਕੋਈ ਸਾਡੇ ਸਮਾਜ ਦੀ ਅੱਗੇ ਨਹੀਂ ਲੈ ਕੇ ਜਾਣਗੇ ਇਹਨਾਂ ਦੀ ਜਿਹੜੀ ਦਿਮਾਗ ਦੀ ਹਾਲਤ ਆ ਮੈਡਮ ਦੀ ਉਹ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਆ ਕਿਉਂਕਿ ਸਾਨੂੰ ਇਹ ਜਿੱਦਾਂ ਕਿ ਲੱਗਦਾ ਹੈ ਕਿ ਹੱਲੇ ਵੀ ਇਹ ਸਾਡੇ ਵਿੱਚ ਵਿਧਕਰਾ ਰੱਖਦੇ ਆ ਕਿ ਬਾਵਾ ਸਾਹਿਬ ਨੇ ਸਾਨੂੰ ਇਹਨਾਂ ਦੇ ਬਰਾਬਰ ਕੀਤਾ ਵਾ ਪਰ ਇਹ ਚੀਜ਼ ਦੇ ਜਿਹੜੇ ਇਹਨੇ ਆਪਣਾ ਸਬੂਤ ਦੇ ਹੀ ਦਿੱਤਾ ਵਾ ਕਿ ਅਸੀਂ ਤੁਹਾਨੂੰ ਹੱਲੇ ਵੀ ਆਪਣਾ ਕਿ ਨੀਚਾ ਹੀ ਦਿਖਾਉਂਦੇ ਆ ਤੇ ਮੈਂ ਆਪਣੇ ਸਮਾਜ ਅੱਗੇ ਅਪੀਲ ਕਰਦੀ ਆ ਕਿ ਜਦੇ ਵੀ ਇਹ ਵੋਟ ਮੰਗਣ ਆਉਂਦੇ ਆ ਇਹਨਾਂ ਨੂੰ ਇਹਨਾਂ ਦੀ ਵੀਡੀਓ ਦਿਖਾਈ ਜਾਵੇ ਕਿ ਹਜ਼ਾਰ ਰੁਪਏ ਔਰ दारू ਦੀ ਬੋਤਲ ਦਸਦੀ ਪਈਆਂ ਤੇ ਮੈਂ ਆਪਣੇ ਭਾਰਤੀਆਂ ਮੂਹਰਲੀਵਾਸੀ ਮੁਕਤੀ ਮੋਰਚੇ ਵੱਲੋਂ ਇਹਦੇ ਜਿਹੜਾ ਕਿ ਪੁਤਲਾ ਵੀ ਸਾੜਾਂਗੇ ਭੰਡਾਰੀ ਪੋਲ ਦੇ ਉੱਪਰ ਤੇ ਆਪਣੇ ਸਮਾਜ ਅੱਗੇ ਅਪੀਲ ਕਰਦੀਆਂ ਕਿ ਕਿ ਜਿਹੜਾ ਇੱਕ ਇਕੱਠਾ ਹੋ ਇਕੱਠੇ ਹੋ ਕੇ ਜਿਹੜਾ ਵੀ ਸਾਡੇ ਸਮਾਜ ਦੇ ਉੱਤੇ ਟਿੱਪਣੀਆਂ ਕਰਦਾ ਹੈ ਭਾਵੇਂ ਲੀਡਰ ਹੋਵੇ ਤੇ ਭਾਵੇਂ ਜਿਹੜਾ ਮਰਜੀ ਹੋਵੇ ਕਿ ਇਹਨਾਂ ਨੂੰ ਵੋਟ ਤੋਂ ਜਦੋਂ ਸਾਡੇ ਘਰ-ਘਰ ਵੋਟ ਮੰਗਣ ਆਉਂਦੇ ਆ ਇਹ ਚੀਜ਼ਾਂ ਦਾ ਅਹਿਸਾਸ ਦਿਖਾਈਏ ਕਿ 바ਵਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਸਾਨੂੰ ਇਹ ਬਰਾਬਰ ਦੇ ਹੱਕ ਦਿੱਤੇ ਆ ਨਾ ਤੇ ਕਿ ਲੋਕਾਂ ਨੂੰ ਉਤੇ ਹੀ ਟਿੱਪਣੀਆਂ ਕਰੀਏ ਤੇ ਜਿਹੜੇ ਅਗਰ ਬੋਰਡ ਮੰਗਣਾਂਦੇ ਅਸੀਂ ਇਹਦਾ ਚੀਜ਼ ਦਾ ਮੈਂ ਵਿਰੋਧ ਕਰਾਂਗੀ ਅਨੀਲ ਜੋਸ਼ੀ ਦੀ ਨੋਂਦੇ ਅਸੀਂ ਵਿਰੋਧ ਚ ਤੇ ਮੈਂ ਭਾਰਤੀ ਮੌਲਨੀਵਾਸੀ ਮੁਕਤੀ ਮੋਰਚੇ ਵੱਲੋਂ ਆਪਣੇ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਇਹਨਾਂ ਦਾ ਵਿਰੋਧ ਕੀਤਾ ਜਾਵੇ ਜੈਪੀਮ ਜੈਸਲ ਜੀ ਕਿਹੜੀ ਵੀਡੀਓ ਵੇਖਾ ਚ ਜੈਕਸਨ ਵਾਇਰ ਲਿੱਤੀ ਹੋਈ ਉਹਨਾਂ ਨੇ ਸਿਆਲਾ ਦੀ ਵੀਡੀਓ ਆ ਪੁਰਾਣੀ ਵੀਡੀਓ ਹੈ ਤੇ ਪਰ ਕੁਛ ਹੱਥ ਮੰਨਿਆ ਜਾਂਦਾ ਵੀ ਇੰਦੇ ਤੇ ਜਾ ਕੇ ਮਾਫੀ ਵੀ ਮੰਗ ਚੁੱਕੇ ਸੀਗੇ ਸਰ ਉਹੀ ਪ੍ਰੈਣਾ ਤਾਂ ਸਿਆਲ ਦੇ ਵਿੱਚ ਵੀ ਗਰੀਬਾਂ ਨੇ ਗਰੀਬ ਹੀ ਰਹਿਣਾ ਵਾ ਤੇ ਜੋਸ਼ੀ ਦੇ ਪਰਿਵਾਰ ਨੇ ਵੀ ਉਹੀ ਰਹਿਣਾ ਵਾ ਤੇ ਫਿਰ ਜਦੋਂ ਸਾਡੀ ਵੋਟ ਆਉਂਦੀ ਆ ਫਿਰ ਵੋਟਾਂ ਵੇਲੇ ਵੀ ਇਹਨਾਂ ਨੂੰ ਇਹੀ ਦੇਖਣਾ ਚਾਹੀਦਾ ਨਾ ਕਿ ਅਸੀਂ 1000 ਰੁਪਏ ਤੇ ਵਿਕਣ ਆਲੇ ਆ ਤੇ ਜਾਂ ਸਾਡੀ ਬੋਰਡ ਦੀ ਕੀਮਤ ਕਿੰਨੀ ਆ ਇਹ ਤੇ ਅਸੀਂ ਅਹਿਸਾਸ ਉਹਦੋਂ ਹੀ ਦਿਵਾਵਾਂਗੇ ਨਾ ਜਦੋਂ ਵੋਟਾਂ ਆਉਣਗੀਆਂ ਜੇ ਸਿਆਲ ਦੀ ਹੈ ਤੇ ਦਾ ਮਤਲਬ ਇਹ ਥੋੜੀ ਕਿ ਸਾਨੂੰ ਕੋਈ ਵੀ ਟਿੱਪਣੀ ਕਰ ਜਾਵੇ ਸੰਵਿਧਾਨ ਜਿਹੜਾ ਵਾ ਸਾਰਿਆਂ ਨੂੰ ਇੱਕ ਬਰਾਬਰ ਜ਼ਿੰਦਾਬਾਦ ਹੈ ਇਹ ਕਿਸੇ ਨੂੰ ਵੀ ਨਹੀਂ ਹੱਕ ਹੈਗਾ ਕਿ ਕਿਸੇ ਗਰੀਬ ਦੇ ਉੱਤੇ ਟਿੱਪਣੀਆਂ ਕੀਤੀਆਂ ਜਾਣ ਠੀਕ ਹੈ ਹਾਂਜੀ ਸਾਰਿਆਂ ਨੂੰ ਜੈਪੀਨ ਜੈ ਸਵਿਧਾਨ ਜਿਸ ਤਰ੍ਹਾਂ ਕਿ ਇੱਕ ਵੀਡੀਓ ਜਿਹੜੀ ਆ ਅਨੀਲ ਜੋਸ਼ੀ ਦੀ ਜਿਹੜੀ ਨੌਆ ਉਹਦੀ ਇੱਕ ਵੀਡੀਓ ਸਾਡੇ ਤੱਕ ਪਹੁੰਚ ਪਹੁੰਚੀ ਆ ਜਿਹਦੇ ਵਿੱਚ ਉਹ ਆਪਣੀ ਮਾਨਸਿਕਤਾ ਸ਼ੋਅ ਕਰਦੇ ਪਏ ਨੇ ਉਹ ਸਾਡੀ ਭੈਣ ਪਰ ਉਸ ਭੈਣ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਕਿ ਜਦੋਂ ਵੋਟਾਂ ਆndੀਆਂ ਤੁਸੀਂ ਘਰ ਘਰ ਜਾ ਕੇ ਵੋਟ ਮੰਗਦੇ ਜੇ ਪਰ 바ਵਾ ਸਾਹਿਬ ਭੀਮਰਾਓ ਅੰਬੇਡਕਰ ਜੀ ਨੇ ਸੰਵਿਧਾਨ ਦੇ ਵਿੱਚ ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਦਿੱਤਾ ਆ ਪਰ ਤੁਸੀਂ ਉਸ ਵੀਡੀਓ ਦੇ ਵਿੱਚ ਕਹਿ ਰਹੇ ਜੇ ਕਿ ਜਿਹੜੇ ਸਲਮ ਏਰੀਏ ਦੇ ਜਿਹੜੇ ਲੋਕ ਨੇ ਜਿਹੜੇ ਗਰੀਬ ਤਬਕੇ ਦੇ ਜਿਹੜੇ ਲੋਕ ਨੇ ਉਹ ਇੱਕ ਸ਼ਰਾਬ ਦੀ ਬੋਤਲ ਪਿੱਛੇ 1000 ਰੁਪਏ ਪਿੱਛੇ ਤੇ ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਕਿੱਥੇ ਵੋਟ ਪਾਣੀ ਆ ਪਰ ਜਦੋਂ ਤੁਹਾਨੂੰ ਜਿਤਾਉਂਦੇ ਸੀ ਤੁਹਾਡੇ ਸੋਹਰਾ ਸਾਹਿਬ ਨੂੰ ਜਿਉਂ ਜਿਤਾਇਆ ਜਦੋਂ ਜਿੱਤ ਕੇ ਉਹ ਮਨ ਲੀ ਲੋਕਾਂ ਦਾ ਕਹਿ ਰਹੇ ਕਿ ਮੈਂ ਬੜਾ ਸੁਧਾਰ ਕੀਤਾ ਆ ਉਦੋਂ ਵੀ ਗਰੀਬ ਤੱਕੇ ਨਹੀਂ ਵੋਟ ਪਾਈ ਹੀ ਪਰ ਤੁਹਾਨੂੰ ਇਹਨਾਂ ਹੁਣ ਦੱਸ ਦਈਏ ਕਿ ਹੁਣ ਦੇ ਜਿਹੜੀਆਂ ਵੋਟਾਂ ਦੇ ਵਿੱਚ ਅਸੀਂ ਅਨਿਲ ਜੋਸ਼ੀ ਜੀ ਦਾ ਜਿਹੜਾ ਕਿ ਬਾਈਕਾਟ ਕਰਦੇ ਆ ਆਪਣੇ ਸਮਾਜ ਦੀ ਇੱਜ਼ਤ ਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਕਿ ਅਗਰ ਇਹਨਾਂ ਦੇ ਵਿੱਚ ਘਰ ਦੇ ਵਿੱਚ ਰਹਿਣ ਵਾਲੇ ਜਿਹੜੇ ਇਨਸਾਨ ਨੇ ਉਹ ਗਰੀਬ ਤੱਕੇ ਬਾਰੇ ਕੀ ਸੋਚਦੇ ਨੇ ਕੀ ਸੋਚ ਰੱਖਦੇ ਨੇ ਪਰ ਜੇ ਉਹ ਇਹਨਾਂ ਨੂੰ ਜਿਤਾਵਾਂਗੇ ਤੇ ਸਾਡੇ ਬਾਰੇ ਫਿਰ ਵੀ ਕੀ ਸੋਚਣਗੇ ਆਮ ਜੀ ਵੀਡੀਓ ਪੁਰਾਣੀ ਦਸੀ ਜਾ ਰਹੀ ਹੈ ਉਹਦੇ ਬਾਰੇ ਕੀ ਕਹਿਣਾ ਚਾਹੋ ਦੇਖੋ ਜੀ ਵੀਡੀਓ ਪੁਰਾਣੀ ਹੋਵੇ ਚਾਹੇ ਨਵੀਂ ਹੋਵੇ ਪਰ ਉਹਨਾਂ ਦੀ ਮਾਨਸਿਕਤਾ ਦਿਖਾ ਰਦੀ ਪਈ ਹੈ ਨਾ ਪਰ ਹੁਣ ਜਦੋਂ ਇਹ ਵੀਡੀਓ ਦਾ ਮਕਸਦ ਚਲੋ ਜਿਸਨੇ ਵੀ ਸਾਡੇ ਤੱਕ ਪਹੁੰਚਾਈ ਆ ਪਹਿਲਾ ਸਾਨੂੰ ਨਹੀਂ ਪਤਾ ਸੀ ਉਸ ਦੇ ਵਿੱਚ ਪਰ ਉਹਦੀ ਮਾਨਸਿਕਤਾ ਸ਼ੋ ਹੋ ਗਈ ਹੈ ਨਾ ਉਸ ਭੈਣ ਦੀ ਕਿ ਉਹ ਗਰੀਬ ਤਬਕੇ ਬਾਰੇ ਕੀ ਸੋਚਦੇ ਨੇ ਤੇ ਉਹ ਗਰੀਬ ਤਬਕੇ ਦੇ ਬੱਚਿਆਂ ਬਾਰੇ ਗਰੀਬ ਤਬਕੇ ਦੇ ਜਿਹੜੇ ਪਰਿਵਾਰਾਂ ਬਾਰੇ ਜਿੱਤ ਕੇ ਕੀ ਸੋਚਣਗੇ ਤੇ ਤੀਰਥ ਵੱਲੋਂ ਮਾਫੀ ਵੀ ਮੰਗੀ ਗਈ ਉਹਨਾਂ ਕੋਲ ਜਿਹੜਾ ਸਾਡੇ ਮੱਕਾ ਆ ਉਹ ਬੜਾ ਹੀ ਸਤਿਕਾਰਯੋਗ ਆ ਵੱਡੇ ਵੱਡੇ ਲੋਕਾਂ ਨੂੰ ਬੜੇ ਹੀ ਲੋਕਾਂ ਨੂੰ ਉੱਥੇ ਮਾਫੀ ਮਿਲੀ ਆ ਪਰ ਜਿਹੜਾ ਆਪਦੇ ਕਹਿੰਦੇ ਕਿ ਪਰ ਉੱਥੋਂ ਜਿਹੜੀ ਧਾਰਮਿਕ ਸਜ਼ਾ ਜੀ ਜ਼ਰੂਰ ਮਿਲੀ ਹੋਏਗੀ ਚਲੋ ਸਾਡੇ ਨੌਲੇਜ ਇੰਨੀ ਆ ਪਰ ਉਹਨਾਂ ਨੂੰ ਹੁਣ ਜਦੋਂ ਵੋਟਾਂ ਆ ਗਿਆ ਹੁਣ ਉਹਨਾਂ ਨੂੰ ਇਹ ਅਹਿਸਾਸ ਦਿਵਾਵਾਂਗੇ ਤੁਹਾਡੀ ਵੀਡੀਓ ਦਿਖਾ-ਦਿਖਾ ਕੇ ਦੱਸਾਂਗੇ ਕਿ ਭੈਣ ਮੇਰੀਏ ਕਿ ਤੁਸੀਂ ਸਾਨੂੰ ਇਹ ਚੀਜ਼ ਹੋਈ ਤੇ ਹੁਣ ਪਰ ਤੁਹਾਨੂੰ ਦੱਸਾਂਗੇ ਨਹੀਂ ਜਿਹੜਾ ਵੋਟ ਦੀ ਕੀਮਤ ਕੀ ਆ 바ਵਾ ਸਾਹਿਬ ਭੀਮਰਾਓ ਅੰਬੇਡਕਰ ਜੀ ਨੇ ਆਪਣੇ ਬੱਚੇ ਵਾਰ ਕੇ ਫਿਰ ਉਹ ਵੋਟ ਦਾ ਜ਼ਿਕਰ ਸਾਨੂੰ ਲੈ ਕੇ ਦਿੱਤਾ ਸੀ ਤੇ ਉਹਨਾਂ ਨੇ ਕਿਹਾ ਸੀ ਸਾਡੇ ਸਮਾਜ ਦੇ ਲੀਡਰਾਂ ਨੇ ਕਿਹਾ ਸੀ ਕਿ ਇੱਕ ਵੋਟ ਵਿੱਚ ਨਹੀਂ ਆਪਣੀ ਬੇਟੀ ਵੇਚਣ ਦੇ ਬਰਾਬਰ ਆ ਤੇ ਪਰ ਇਸ ਭੈਣ ਨੇ ਤੇ ਸਾਨੂੰ 1000 ਰੁਪਿਆ ਸ਼ਰਾਬ ਦੀ ਬੋਤਲ ਦੇ ਬਿਸ਼ੇ ਇਹ ਕਹਤਾ ਕਿ ਇੱਥੇ ਅਗਰ ਇਹਨਾਂ ਨੂੰ ਪਤਾ ਹੀ ਨਹੀਂ ਫਿਰ ਇੱਕ ਵੋਟ ਉਹਨੇ ਯੂਜ਼ ਕੀਤਾ ਕਿ ਇਹਨਾਂ ਨੂੰ ਪਤਾ ਹੀ ਨਹੀਂ ਐਸਨਾ ਕਰਕੇ ਕਿ ਇਹਨਾਂ ਨੂੰ ਪਤਾ ਹੀ ਨਹੀਂ ਆ ਕਿ ਕਿੱਥੇ ਵੋਟ ਪਾਣੀ ਆ ਪਰ ਹੁਣ ਤੁਹਾਨੂੰ ਅਸੀਂ ਦੱਸਾਂਗੇ ਕਿ ਇਹ ਵੋਟ ਕਿੱਥੇ ਪਾਣੀ ਆ ਤੇ ਵੋਟ ਦਾ ਦੁਕਾਨ ਕੀ ਇਲੈਕਸ਼ਨ ਲਾਗੇ ਨੇ ਇੱਦਾਂ ਨਹੀਂ ਲੱਗਦਾ ਕਿ ਪਾਰਟੀ ਦੇ ਦਬਾਅ ਚ ਆ ਕੇ ਤੁਸੀਂ ਇਹ ਕਰ ਰਹੇ ਹੋ ਦੇਖੋ ਜੀ ਭਾਰਤੀ ਅਮੂਲ ਨਿਵਾਸੀ ਮੁਕਤੀ ਮੋਰਚਾ ਅਜੇ ਤੱਕ ਕਿਸੇ ਵੀ ਪੋਲਿਟਿਕਲ ਪਾਰਟੀ ਨੂੰ ਸਪੋਰਟ ਨਹੀਂ ਕਰਦਾ ਅਗਰ ਆਗਾ ਦੇ ਸਮੇਂ ਵਿੱਚ ਜਿਹੜੇ ਸਾਡੇ ਸਮਾਏ ਬਾਰੇ ਚੰਗੀ ਸੋਚ ਰੱਖਣਗੇ ਆਟਾ ਦਾਲ ਤੋਂ ਅਲੱਗਾ ਮੈਡੀਕਲ ਫ੍ਰੀ ਸਿੱਖਿਆ ਫ੍ਰੀ ਉਸ ਪਾਰਟੀ ਨੂੰ ਅਸੀਂ ਸਮਰਥਨ ਕਰਾਂਗੇ ਭਾਰਤੀ ਮੌਨਵਾਸੀ ਮੁਕਤੀ ਮੋਰਚਾ ਤੇ ਮੈਂ ਇੱਕ ਚੀਜ਼ ਇਹ ਨਾਲ ਹੋਰ ਤੁਹਾਨੂੰ ਕਹਦਾ ਜਿਨੇ ਜਿਨੇ ਵੀ ਚਾਹੇ ਉਹ ਬੀਜੇਪੀ ਦਾ ਪਾਰਟੀ ਦਾ ਹੋਵੇ ਚਾਹੇ ਕਿਸੇ ਵੀ ਨਜ਼ਰ ਪਾਰਟੀ ਦਾ ਹੋਵੇ ਚਾਹੇ ਕਾਲੀ ਦਲ ਦਾ ਹੋਵੇ ਜਿਨੇ ਜਿਨੇ ਵੀ ਸਮਾਜ ਬਾਰੇ ਗਲਤ ਬੋਲੇ ਆ ਉਹਨਾਂ ਸਾਰਿਆਂ ਦਾ ਅਸੀਂ ਬਾਈਕਾਟ ਕਰਦੇ ਆ ਉਹਨਾਂ ਨੂੰ ਕੋਈ ਵੀ ਵੋਟ ਨਹੀਂ ਪਾਈ ਤੇ ਜਿਹੜੇ ਸਾਡੇ ਸਮਾਜ ਦੇ ਕੋਈ ਜੀ ਕਹਿੰਦੇ ਪਏ ਨੇ ਕਈ ਪੁੱਤਲੇ ਵੀ ਲੀਡਰਾਂ ਦੇ ਸਾੜਦੇ ਪਏ ਨੇ ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹਨਾ ਆ ਕਿ ਜਦੋਂ ਤੁਹਾਡੀ ਪਾਰਟੀਆਂ ਦੇ ਲੀਡਰਾਂ ਨੇ ਜਦੋਂ ਸਮਾਜ ਬਾਰੇ ਗਲਤ ਬੋਲਿਆ ਉਹਨਾਂ ਦਾ ਤੁਸੀਂ ਬਾਈਕਾਟ ਕਿਉਂ ਨਹੀਂ ਕੀਤਾ ਉਸ ਪਾਰਟੀ ਨੇ ਤੁਸੀਂ ਇਸਤਫਾ ਕਿਉਂ ਨਹੀਂ ਦਿੱਤਾ ਸਿਰਫ ਅਸੀਂ ਨਹੀਂ ਕੋਈ ਪੋਲਿਟਿਕਲ ਲਾਈਨ ਦੇ ਅਕੋਰਡਿੰਗ ਅਸੀਂ ਜਾਂ ਨੀਲ ਜੋਸ਼ੀ ਜੀ ਦੀ ਨੋ ਬਾਰੇ ਬੋਲਦੇ ਪਏ ਆ ਜਾਂ ਕਿਸੇ ਲੀਡਰ ਹੋਰ ਬਾਰੇ ਬੋਲ ਅਸੀਂ ਕਹਿੰਦੇ ਕਿ ਕਿਸੇ ਵੀ ਪਾਰਟੀ ਦੇ ਲੀਡਰ ਨੇ ਗਲਤ ਬੋਲਿਆ ਉਹਦਾ ਬਾਈਕਾਟ ਕਰਨਾ ਚਾਹੀਦਾ ਸਮਾਜ ਨੂੰ ਇਹ ਨਹੀਂ ਕਿ ਆਪਾਂ ਅਗਰ ਕਿਸੇ ਅਨਦਰ ਪਾਰਟੀ ਚ ਆਤੇ ਹੀ ਦੂਸਰੀ ਪਾਰਟੀ ਦਾ ਪੁਤਲਾ ਸਾੜ ਦਈਏ ਜਾਂ ਦੇ ਮਜਾ ਤਾਦਾਂ ਦਾ ਧਰਮ ਦੇ ਅਕੋਰਡਿੰਗ ਵੀ ਸਮਾਜ ਦੇ ਅਕੋਰਡਿੰਗ ਵੀ ਕਿ ਜਿਨ੍ਹਾਂ ਜਿਨ੍ਹਾਂ ਨੇ ਸਮਾਜ ਬਾਰੇ ਗਲਤ ਬੋਲਿਆ ਕਿਸੇ ਵੀ ਪਾਰਟੀ ਦਾ ਲੀਡਰ ਹੋਵੇ ਉਹਦਾ ਤੁਸੀਂ ਸਾਰਿਆਂ ਦਾ ਬਾਈਕਾਟ ਕਰੋ ਅਗਰ ਤੁਸੀਂ ਇਸ ਚੀਜ਼ ਦੇ ਕਰਕੇ ਮੈਂ ਸਮਾਜੀ ਜਿੱਥੇ ਬੰਦੇ ਬੇਨਤੀ ਕਰਦਾ ਕਿ ਅਗਰ ਤੁਸੀਂ ਇਸ ਲਾਈਨ ਤੇ ਚਲੋਗੇ ਅਸੀਂ ਭਾਰਤੀ ਮੌਲਵਾਸੀ ਮੁਕਤੀ ਮੋਰਚਾ ਤੁਹਾਡਾ ਪੂਰਨ ਤੌਰ ਤੇ ਸਾਥ ਦੇਗਾ ਚਾਹੇ ਸਾਡੇ ਜਿਨ੍ਹਾਂ ਵੀ ਮਨ ਪੇਦੋਂ ਉਹਨਾਂ ਭਾਵੇਂ ਮਤ ਪੇਦੋਂ ਠੀਕ ਆ ਆਮ ਦੇ ਅੱਜ ਦਾ ਕੀ ਮੁੱਦਾ ਲੈਤਰ ਆ ਮੈਂ ਜੀ ਜਗਦੀਸ਼ ਕੁਮਾਰ ਜੱਗੂ ਮੈਂ ਆਲ ਇੰਡੀਆ ਸ਼ੈਡੂਲ ਕਾਸ ਫੈਡਰੇਸ਼ਨ ਦਾ ਮੈਂ ਰਾਸ਼ਟਰੀ ਪ੍ਰਧਾਨ ਆ ਇਹ ਜਿਹੜੇ ਅਨਿਲ ਜੋਸ਼ੀ ਉਹਨਾਂ ਦੀ ਜਿਹੜੀ ਨੂੰ ਆ ਜੈਪਲੀਨ ਜੋਸ਼ੀ ਉਹ ਇੱਕ ਬੜੀ ਹੀ ਜਿਹੜੀ ਉਹਦਾ ਮਾਨਸਿਕਤਾ ਉਹ ਖਰਾਬ ਹੋ ਗਿਆ ਉਹ ਸਾਡੇ ਸਲਾਮ ਏਰੀਆ ਦੇ ਜਿਹੜੇ ਗਰੀਬ ਲੋਕ ਨੇ ਉਹ ਉਹਨਾਂ ਨੂੰ ਕਹਿੰਦੀ ਆ ਵੀ ਇਹ ਹਰ ਹਰ ਰੁਪਏ ਦੇ ਪਿੱਛੇ ਤੇ ਇੱਕ ਸ਼ਰਾਬ ਦੀ ਬੋਤਲ ਪਿੱਛੇ ਇਹ ਤੇ ਵਿਕ ਜਾਂਦੇ ਨੇ ਇਹ ਬੜੇ ਲਾਜੀ ਲੋਗ ਨੇ ਇਹ ਇਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਵੋਟ ਕਿੱਥੇ ਪਾਉਣੀਆਂ ਸਿਰਫ ਇਹਨਾਂ ਨੂੰ ਸ਼ਰਾਬ ਦੀ ਬੋਤਲ ਤੇ 1000 ਰੁਪਿਆ ਦੇ ਦੋ ਵੋਟ ਜਿੱਥੇ ਮਰਜ਼ੀ ਪਾ ਦਿੰਦੇ ਨੇ ਇਹ ਸਾਡੇ ਇਹ ਜਿਹੜੇ ਸਾਡੇ ਗਰੀਬ ਲੋਕਾਂ ਦਾ ਜਿਹੜੇ ਸਲਮ ਏਰੀਆ ਦੇ ਵਿੱਚ ਇਹ ਨਹੀਂ ਕਿ ਗਰੀਬ ਹੀ ਉੱਥੇ ਰਹਿੰਦੇ ਨੇ ਐਸੀ ਵੀ ਰਹਿੰਦੇ ਨੇ ਇਹਨਾਂ ਨੇ ਸਾਰੇ ਜਿੰਨੇ ਸਲਮ ਏਰੀਆ ਦੇ ਗਰੀਬ ਪਰਿਵਾਰ ਨੇ ਔਰ ਐਸੀ ਪਰਿਵਾਰ ਨੇ ਨੇ ਸਾਰਿਆਂ ਨੂੰ ਕਿਆ ਬਾਬੀ ਇਹ ਇੱਕ ਲਾਚੀ ਬੰਦੇ ਨੇ ਇਹਨਾਂ ਨੂੰ ਲਾਜ ਦੇ ਦੋ ਤੇ ਵੋਟ ਜਦੋਂ ਮਰਜ਼ੀ ਇਹਨਾਂ ਕੋਲ ਲੈ ਲਓ ਤੇ ਕਿਉਂਕਿ ਇਹ ਸ਼ਰਾਬ ਦੇ ਪਿੱਛੇ ਤੇ ਇੱਕ 1000 ਰੁਪਏ ਵਿੱਚ ਤਵੇਕ ਜਾਂਦੇ ਨੇ ਇਹ ਜਿਹੜੀ ਇਹਦੀ ਇਹ ਮਾਨਸਿਕਤਾ ਨਾਲ ਇਹਨੂੰ ਇਹ ਠੀਕ ਕਰਨਾ ਨਹੀਂ ਦੇ ਅਸੀਂ ਇਹਨਾਂ ਦੇ ਖਿਲਾਫ ਅਸੀਂ ਇੰਨਾ ਵੱਡਾ ਪ੍ਰਦਰਸ਼ਨ ਕਰਾਂਗੇ ਜਿਹੜੇ ਕਿ ਨਿਲ ਜੋਸ਼ੀ ਨੂੰ ਅਸੀਂ ਸਾਰੇ ਸਮਾਜ ਅੱਗੇ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਇਹਨਾਂ ਨੂੰ ਬਿਲਕੁਲ ਅਨੂਲ ਜੋਸ਼ੀ ਦਾ ਬਾਈਕਾਡ ਕੀਤਾ ਜਾਵੇ ਇਹਨੂੰ ਇੱਕ ਵੀ ਵੋਟ ਨਾ ਪਾਇਆ ਜਾਵੇ ਕਿਉਂਕਿ ਇਹਦੀ ਨੌ ਨੇ ਬੜਾ ਹੀ ਸਾਡੇ ਗਰੀਬ ਲੋਕਾਂ ਦਾ ਮਜ਼ਾਕ ਡਾਇਆ ਵਾ ਤੇ ਜਿਹੜੇ ਨਾ ਹੋਰ ਵੀ ਕੋਈ ਵੀ ਜਿਹੜੇ ਵੀ ਸਾਡੇ ਐਸੀ ਸਮਾਜ ਦੇ ਖਿਲਾਫ ਜਿਹੜੇ ਲੀਡਰ ਬੋਲੇ ਨੇ ਜਿਹੜੇ ਬੜੇ ਗੰਦੀ ਸ਼ਬਦਾਵਲੀ ਬੋਲੀ ਉਹਨਾਂ ਨੇ ਅਸੀਂ ਉਹਨਾਂ ਨੂੰ ਵੀ ਚੇਤਾਵਨੀ ਦਿੰਨੇ ਆਂ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ ਨਹੀਂ ਤੇ ਤੁਹਾਡਾ ਇੰਨਾ ਕੋ ਬੁਰਾ ਹਾਲ ਕੀਤਾ ਜਾਏਗਾ ਕਿ ਤੁਸੀਂ ਗਾਧੋਂ ਖੜੇ ਹੋਣ ਯੋਗੇ ਵੀ ਨਹੀਂ ਰਹੋਗੇ ਇਹਨਾਂ ਨੂੰ ਕਹਿੰਦਾ ਹੈ ਜੈ ਵਾਲਮੀਕੀ ਖਾਰਾਦ ਬਾਲਮੀਕੀ